ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਛੋਟੀ ਜਿਹੀ ਸ਼ਾਪਿੰਗ ਸ਼ੋ ਕਰਾਂਗੇ ਜੋ ਕਿ ਆਪਾਂ ਕੀਤੀ Hoshiarpur. ਸਭ ਤੋਂ ਪਹਿਲਾਂ ਲਿਆ ਸੀ ਇਹ ਕੱਟ ਪੀਸ, ਕਿਉਂਕਿ ਅੱਜ ਕੱਲ੍ਹ ਹੁਣ ਸਟਿਚਿੰਗ ਦੀਆਂ ਜਿਹੜੀਆਂ ਵੀਡੀਓ ਮੈਂ ਜ਼ਿਆਦਾ ਪਾਉਣੀਆਂ ਹੁੰਦੀਆਂ, ਸੋ ਉਸ ਕਰਕੇ ਮੈਂ ਲੈ ਲਿਆ ਸੀ।
ਸਭ
ਇਹ ਕਮੀਜ਼ ਦਾ ਕੱਪੜਾ ਸੀਗਾ ਅਤੇ ਉਹ ਕਹਿੰਦੇ ਸੀ 2.5 ਮੀਟਰ, ਬਟ 2.5 ਮੀਟਰ ਤੋਂ ਇਹ ਘੱਟ, ਬਟ ਇਹਦੇ ਵਿੱਚ ਚਲੋ ਸਾਡੀ ਕਮੀਜ਼ ਬਣ ਜੇਗੀ।
ਕੱਟ ਪੀਸ ਆ।
ਸੋ 100 ਰੁਪਏ ਦਾ ਇਹੋ ਲਿਆ ਸੀ। ਜੇਕਰ ਫੈਬਰਿਕ ਦੀ ਗੱਲ ਕਰਾਂ, ਕੋਟਨ ਆ, ਬਟ ਪਿਓਰ ਕੋਟਨ ਨਹੀਂ, ਜਿਹੜਾ ਮਿਕਸ ਹੁੰਦਾ ਉਹ ਕੋਟਨ ਆ। ਇੰਨੀ ਵਧੀਆ ਨਹੀਂ ਮੈਨੂੰ ਲੱਗੀ।
ਬਟ
ਚਲੋ ਇੱਥੇ ਮੈਂ ਡਿਜ਼ਾਈਨ ਬਣਾਉਣਾ ਹੁੰਦਾ ਹੈ ਅਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕੁੜਤੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਹੁੰਦੀਆਂ, ਉਸ ਕਰਕੇ ਮੈਂ ਲੈ ਲਿਆ ਵੀ ਇਹ ਪ੍ਰਿੰਟ ਮੈਨੂੰ ਸੋਹਣਾ ਲੱਗਾ ਉਸ ਟਾਈਮ 'ਤੇ।
ਸੋ ਇਸ ਤਰ੍ਹਾਂ ਦੇ
ਤੁਸੀਂ ਵੀ ਕੱਪੜੇ ਲੈ ਸਕਦੇ ਹੁੰਦੇ, 200 'ਚ ਉਹ ਪੂਰਾ suit ਦਿੰਦੇ ਸੀ, ਬਟ ਮੈਨੂੰ ਕਮੀਜ਼ ਦਾ ਕੱਪੜਾ ਚਾਹੀਦਾ ਸੀ, ਸੋ ਮੈਂ ਕੱਟ ਪੀਸ ਲੈ ਲਿਆ। ਇੱਦਾਂ ਦੇ ਕੱਪੜੇ ਆਪਾਂ ਉਸ ਟਾਈਮ 'ਤੇ ਯੂਜ਼ ਕਰ ਸਕਦੇ ਹਾਂ ਜਦੋਂ ਆਪਾਂ ਬਿਗਨਰਸ ਜਾਂ ਕੁਛ ਸਿੱਖਣਾ ਚਾਹੁੰਦੇ ਹਾਂ।
ਹੁਣ
ਦੇਖੋ ਜਿਹੜੀ ਆ ਸੈਕਿੰਡ ਆ, ਇਹ ਸਲਵਾਰ ਇਹਦੇ ਨਾਲ ਆਪਾਂ ਬਣਾਵਾਂਗੇ ਕਰੀਮ ਕਲਰ ਦੀ।
ਸਲਵਾਰ
ਲਈ ਜਿਹੜਾ ਇਹ ਵਾਲਾ ਫੈਬਰਿਕ ਆ ਕਾਫੀ ਵਧੀਆ ਹੈ ਅਤੇ ਇਹ ਮਿਲਿਆ ਸੀ ਮੈਨੂੰ 150 ਦਾ ਪੀਸ। ਇਹਦੇ ਵਿੱਚ ਵੀ 2.25 ਮੀਟਰ ਆ, 2.5 ਮੀਟਰ ਨਹੀਂ ਆ, ਬਟ ਸਾਡੀ ਜਿਹੜੀ ਪਾਕਿਸਤਾਨੀ ਸਲਵਾਰ ਆ ਉਹ ਇਹਦੇ ਵਿੱਚ ਬਣ ਜੇਗੀ।
ਇਸ ਤੇ
ਕੱਪੜਾ ਕਾਫੀ ਵਧੀਆ ਹੈ, ਸੋ ਆਪਾਂ ਇੱਦਾਂ ਦੀ ਸਲਵਾਰ ਸਟਿਚ ਕਰਕੇ ਰੱਖ ਸਕਦੇ ਹਾਂ ਅਤੇ ਇਹ ਵਾਲੀ ਕਮੀਜ਼ ਨਾਲ ਵੀ ਪਾ ਸਕਦੇ ਹਾਂ।
ਹੋਰ
ਕਿਸੇ ਕਮੀਜ਼ ਦੇ ਵਿੱਚ ਜਿਸ ਵਿੱਚ ਲਾਈਟ ਕਲਰ ਹੋਵੇ, ਆਪਾਂ ਉਸ ਦੇ ਨਾਲ ਵੀ ਇਸ ਨੂੰ ਪਾ ਸਕਦੇ ਹਾਂ। ਸੋ ਇਸ ਕਰਕੇ ਮੈਂ ਇਸ ਕੱਪੜੇ ਨੂੰ ਵੀ ਲੈ ਲਿਆ ਸੀਗਾ ਉਸ ਟਾਈਮ 'ਤੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ ਇਹਨਾਂ ਦੀ। ਸ਼ਾਇਦ ਜਿਹੜੀ ਸਲਵਾਰ ਬਣਾਵਾਂਗੇ ਆਪਾਂ ਬੋਕਸ ਪਲੇਟ ਵਾਲੀ ਬਣਾਵਾਂਗੇ, ਪਾਕਿਸਤਾਨੀ ਸਲਵਾਰ ਬੋਕਸ ਪਲੇਟ ਦੇ ਵਿੱਚ, ਜਾਂ ਫਿਰ ਤੁਸੀਂ ਵੈਸੇ ਵੀ ਦੱਸ ਸਕਦੇ ਹੋ ਜੇਕਰ ਹੋਰ ਕਿਸੇ ਤਰੀਕੇ ਦੀ ਸਿੱਖਣਾ ਚਾਹੁੰਦੇ ਆ ਤਾਂ ਉਹ ਵੀ ਦੱਸ ਸਕਦੇ ਹੋ।
ਹੁਣ
ਆਹ ਵਾਲੀਆਂ ਲੈਸਾਂ ਹੈ, ਇਹਦੇ ਨਾਲ ਵੀ ਮੈਚਿੰਗ ਕਰਦੀਆਂ, ਬਟ ਇਹ ਮੈਂ suit ਵਧੀਆ ਹੈ ਜਿਹਦੇ ਨਾਲ ਲਿਆਂਦੀਆਂ ਸੀਗੀਆਂ, ਲੈਸਾਂ ਥੋੜ੍ਹੀਆਂ ਮਹਿੰਗੀਆਂ ਆਈਆਂ।
ਸੋ ਆਪਾਂ
ਆਪਾਂ ਪਹਿਲਾਂ ਉਹ suit 'ਤੇ ਲਾ ਲਵਾਂਗੇ, ਜਿੰਨੀਆਂ ਬਚੀਆਂ ਹੋਈਆਂ ਲੈਸਾਂ ਉਹ ਇਸ suit 'ਤੇ ਲਾ ਕੇ ਆਪਾਂ ਡਿਜ਼ਾਇਨਿੰਗ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤੋਂ ਬਾਅਦ ਲਿਆ ਸੀ ਮੈਂ ਚਿਕਨਕਾਰੀ ਵਰਕ ਦੇ ਵਿੱਚ ਫੈਬਰਿਕ, ਜਿਹੜਾ ਕਿ ਮੈਂ 2 ਮੀਟਰ ਲਿਆ ਸੀ ਸਲਵਾਰ ਬਣਾਉਣ ਲਈ। ਜੇਕਰ ਲੋੜ ਪਈ ਤਾਂ ਆਪਾਂ ਬੈਲਟ ਲਈ ਸਾਡੇ ਕੋਲ ਪਲੇਨ ਕੱਪੜਾ ਹੈਗਾ ਹੈ ਵਾਈਟ, ਉਹ ਪਾ ਲਵਾਂਗੇ।
ਤੇ
ਲਾਈਨਿੰਗ ਵਾਲੀ ਇਹਦੀ ਜਿਹੜੀ ਸਲਵਾਰ ਬਣੇਗੀ। ਇਹ ਵਾਲਾ ਜਿਹੜਾ ਕੱਪੜਾ ਸਾਨੂੰ 100 ਰੁਪਏ ਪਰ ਮੀਟਰ ਮਿਲਿਆ ਅਤੇ 200 ਦਾ ਮੈਨੂੰ 2 ਮੀਟਰ ਮਿਲ ਗਿਆ ਸੀ।
ਇਹ
ਫਗਵਾੜੇ ਮੈਂ ਇੱਕ ਵਾਰੀ ਦੇਖਿਆ ਸੀਗਾ, ਕਾਫੀ ਸੋਹਣੇ ਸੀ ਚਿਕਨਕਾਰੀ ਵਰਕ ਦੇ ਵਿੱਚ suit ਅਤੇ ਉਹ ਵੀ 100 ਰੁਪਏ ਮੀਟਰ ਦਿੰਦੇ ਸੀ। ਕਿੰਨੇ ਤਰ੍ਹਾਂ ਦੇ ਡਿਜ਼ਾਇਨ ਸੀ ਉਹਦੇ ਵਿੱਚ।
ਬਟ
ਉਸ ਟਾਈਮ 'ਤੇ ਜਿੱਦਾਂ ਭਾਰ ਜ਼ਿਆਦਾ ਹੋ ਗਿਆ ਸੀ ਮੇਰੇ ਕੋਲੋਂ, ਸੋ ਲਏ ਨਹੀਂ। ਹੁਣ ਮੈਨੂੰ ਕਾਫੀ ਰਿਗਰੈਟ ਹੁੰਦਾ ਵੀ ਉਸ ਟਾਈਮ 'ਤੇ ਲੈ ਲੈਣੇ ਚਾਹੀਦੇ ਸੀਗੇ, ਕਿਉਂਕਿ ਫਗਵਾੜੇ ਸਾਡੇ ਇੱਥੋਂ ਥੋੜ੍ਹਾ ਦੂਰ ਪੈ ਜਾਂਦਾ ਆ। ਜਿਹੜੇ ਫਗਵਾੜੇ ਦੀ ਉਹ ਤਾਂ ਉੱਥੋਂ ਲੈ ਸਕਦੇ ਆ ਆਰਾਮ ਨਾਲ। ਫਗਵਾੜੇ ਜਿਹੜੇ ਵਰਕ ਦੇ ਵਿੱਚ ਮੈਂ suit ਵੇਖੇ ਸੀ ਚਿਕਨਕਾਰੀ 'ਚ, ਉਹ ਸੇਮ ਜਿਹੜੇ ਸੀਗੇ ਇੱਥੇ Hoshiarpur ਵੀ ਸੀ, ਬਟ ਉੱਥੇ ਸਾਨੂੰ 100 ਰੁਪਏ ਪਰ ਮੀਟਰ ਦਿੰਦੇ ਸੀ।
ਸਾਡੇ
Hoshiarpur ਉਹੀ ਸਾਨੂੰ 180 ਰੁਪਏ ਪਰ ਮੀਟਰ ਦੇਣਦੇ ਸੀਗੇ।
ਸੋ
ਡਬਲ ਰੇਟ ਹੀ ਲਾ ਲਓ ਤੁਸੀਂ, ਡਬਲ ਰੇਟ ਲੱਗਣ ਦਿਆ ਸੀ Hoshiarpur. ਇਹ ਸਿਰਫ ਜਿਨ੍ਹਾਂ ਤੋਂ ਮੈਂ ਲਿਆ ਉਹਨਾਂ ਤੋਂ ਸਿਰਫ ਵਾਈਟ ਕਲਰ ਦੇ ਵਿੱਚ ਹੀ ਸੀ ਚਿਕਨਕਾਰੀ ਵਰਕ ਦੇ ਵਿੱਚ ਫੈਬਰਿਕ। ਨੀਚੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਚਿਕਨਕਾਰੀ ਵਰਕ ਦੇ ਵਿੱਚ ਫੈਬਰਿਕ ਕਿੰਨੇ ਰੁਪਏ ਮੀਟਰ ਮਿਲਦਾ ਆ।
ਇਸ ਤੋਂ
ਬਾਅਦ ਚਾਹੀਦਾ ਸੀ ਮੈਨੂੰ 5-5 ਮੀਟਰ ਵਾਈਟ ਕੱਪੜਾ, ਸੋ ਵੱਖਰੀਆਂ ਵੱਖਰੀਆਂ ਦੁਕਾਨਾਂ ਤੋਂ ਆਪਾਂ ਲਿਆ ਸੀ। ਇੱਕ ਤੋਂ ਸਾਨੂੰ 350 ਦਾ 5 ਮੀਟਰ ਮਿਲਿਆ ਸੀ ਅਤੇ ਇੱਕ ਤੋਂ ਮਿਲਿਆ ਸੀ 500 ਦਾ 5 ਮੀਟਰ। ਉਸ ਤੋਂ ਬਾਅਦ ਲਈਆਂ ਸੀ ਲੈਸਸ। ਲੈਸਸ ਲੈਣ ਲਈ ਮੈਨੂੰ ਜਾਣਾ ਪੈਂਦਾ Hoshiarpur, ਜ਼ਿਆਦਾਤਰ ਸਾਡੇ ਨੇੜਿਓਂ ਮਿਲਦੀਆਂ ਨਹੀਂ। ਸੋ ਜਿਹੜੀਆਂ ਕਰੀਮ ਕਲਰ ਦੀਆਂ ਲੈਸਸ ਉੱਦਣ ਵੂਮਨ ਕਲੈਕਸ਼ਨ ਤੋਂ ਮੈਨੂੰ ਮਿਲੀਆਂ ਨਹੀਂ। ਵੂਮਨ ਕਲੈਕਸ਼ਨ ਦਾ ਜਿਹੜਾ ਰੇਟ ਆ ਕਾਫੀ ਸਹੀ ਆ, ਜੇਕਰ ਅਸੀਂ ਬਾਹਰੋਂ ਖਰੀਦਦੇ ਹਾਂ ਉਹ ਰੇਟ ਜ਼ਿਆਦਾ ਲੱਗਦਾ, ਹੁਣ ਤੁਸੀਂ ਆਹੀ ਦੇਖ ਸਕਦੇ ਹੋ ਜਿਹੜੀ ਬਰੀਕ ਵਾਲੀ ਜੁਆਇੰਟ ਲੈਸ ਕਲੈਕਸ਼ਨ ਤੋਂ ਮੈਨੂੰ 10 ਰੁਪਏ ਪਰ ਮੀਟਰ ਮਿਲੀ ਸੀ ਅਤੇ ਬਾਹਰੋਂ ਉਹੀ ਲੈਸ ਲਈ ਮੈਂ 20 ਰੁਪਏ ਪਰ ਮੀਟਰ ਲਈ ਆ।
ਵੂਮਨ
ਡਬਲ ਰੇਟ ਉਹਨਾਂ ਨੇ ਬਾਹਰਲੀ ਸ਼ੋਪ ਨੇ ਲਗਾਇਆ, ਬਟ ਉਸ ਟਾਈਮ ਕਲਰ ਨਹੀਂ ਮਿਲਦਾ ਸੀ, ਸੋ ਮੈਨੂੰ ਬਾਹਰੋਂ ਹੀ ਲੈਣੀ ਪਈ ਉਹ। ਇੱਥੇ ਚੌੜੇ ਵਾਲੀ ਵੀ ਤੁਸੀਂ ਜੁਆਇੰਟ ਲੈਸ ਦੇਖ ਸਕਦੇ ਹੋ, ਕਰੀਮ ਕਲਰ ਦੀ, ਇਹ ਮੈਂ ਬਾਹਰੋਂ ਲਈ ਸੀ ਅਤੇ ਦੂਜੀ ਮੈਂ ਵੂਮਨ ਕਲੈਕਸ਼ਨ ਤੋਂ ਲਈ ਸੀ। ਉਹ ਵੂਮਨ ਕਲੈਕਸ਼ਨ ਵਾਲੀ 25 ਰੁਪਏ ਪਰ ਮੀਟਰ ਦਿੱਤੀ ਸੀ ਅਤੇ ਜਿਹੜੀ ਕਰੀਮ ਕਲਰ ਦੀ ਬਾਹਰੋਂ ਲਈ ਸੀ ਮੈਨੂੰ 30 ਰੁਪਏ ਪਰ ਮੀਟਰ ਮਿਲੀ।
ਉਹ ਮੈਨੂੰ
ਬਾਹਰੋਂ ਲੈਸਾਂ ਜਿਹੜੀਆਂ ਆਪਾਂ ਦੇਖਦੇ ਹਾਂ, ਉਹ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੀ ਹੁੰਦੀਆਂ ਜੇਕਰ ਮੈਂ ਕੰਪੇਅਰ ਕਰਾਂ ਵੂਮਨ ਕਲੈਕਸ਼ਨ ਦੀਆਂ ਲੈਸਾਂ ਨਾਲ, ਬਟ ਇਹੋ ਹੁੰਦਾ ਉਹਨਾਂ ਤੋਂ ਕਈ ਵਾਰੀ ਨਹੀਂ ਕਲਰ ਹੁੰਦੇ ਤਾਂ ਸਾਨੂੰ ਬਾਹਰੋਂ ਵੀ ਲੈਸਾਂ ਲੈਣੀਆਂ ਪੈ ਜਾਂਦੀਆਂ ਆ।
ਤੇ ਕਈ
ਕਈ ਵਾਰੀ ਉਹਨਾਂ ਦਾ ਰੇਟ ਵੀ ਥੋੜ੍ਹਾ ਜਿਹਾ ਵਾਧੂ ਹੋ ਜਾਂਦਾ ਹੈ। ਸੋ ਸਮ ਟਾਈਮ ਹੁੰਦਾ ਵੀ ਮੈਂ ਮੀਸ਼ੋ ਤੋਂ ਮੰਗਵਾ ਲੈਂਦੀ ਹੁੰਦੀ, ਜਿਹੜੀ ਲੈਸ ਮੈਨੂੰ ਉੱਥੋਂ ਸਸਤੀ ਮਿਲੇ ਉਹ ਮੈਂ ਉੱਥੋਂ ਔਡਰ ਕਰ ਲੈਂਦੀ ਹੁੰਦੀ। ਹੁਣ ਵੀ ਮੈਂ 3-4 ਲੈਸਾਂ ਮੰਗਵਾਈਆਂ ਹੈ ਅਤੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਉਹਨਾਂ ਦੇ ਵੀ ਡਿਜ਼ਾਇਨ ਸ਼ੋਅ ਕਰਾਂਗੀ ਅਤੇ ਕਿੰਨੇ ਕਿੰਨੇ ਪੈਸੇ ਲੱਗੇ ਉਹਨਾਂ 'ਤੇ ਉਹ ਵੀ ਦੱਸਾਂਗੀ। ਮੀਸ਼ੋ ਤੋਂ ਹੁਣ ਮੈਂ ਕੋਟਨ ਦੇ suit ਮੰਗਵਾਏ ਸੀ, ਕਾਫੀ ਸੋਹਣੇ ਆ ਅਤੇ ਰੇਟ ਵੀ ਜਿਹੜਾ ਮਾਰਕੀਟ ਦੇ ਨਾਲੋਂ ਮੈਨੂੰ ਸਸਤੇ ਲੱਗੇ। ਜੇਕਰ ਤੁਸੀਂ ਚਾਹੁੰਦੇ ਆ ਵੀ ਉਹ ਵਾਲਾ ਵਲੋਗ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਅਤੇ ਉਸ 'ਤੇ ਵੀ ਮੈਂ ਹੋਲ ਵੀਡੀਓ ਬਣਾ ਦੇਵਾਂਗੀ ਮੀਸ਼ੋ 'ਤੇ।
ਸੋ ਅੱਜ ਦੀ
ਸੀ ਸਾਡੀ ਇਹ ਛੋਟੀ ਜਿਹੀ shopping ਦੀ ਵੀਡੀਓ। ਜੇਕਰ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਅਤੇ ਇਸ ਚੈਨਲ ਨੂੰ ਤੁਸੀਂ ਕਰ ਸਕਦੇ ਹੋ ਸਬਸਕ੍ਰਾਈਬ। ਵੀਡੀਓ ਨੂੰ ਫੁੱਲ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।